ਜਨੰਦ ਯਾਦ ਕਰ ਇਸ ਜਗ੍ਹਾ ਤੇ ਖੜੇ ਹੋ ਕੇ ਤੂੰ ਮੇਰੇ ਗੁਰੂ ਬਾਲਕੀ ਕੀ ਕੇ ਹਾਸੀ ਸੁਣਿਆ ਤੁਸੀਂ ਸੁਣਿਆ ਸੰਪਤੇ ਬੱਚੇ ਸਭ ਵੀ ਹੁੰਦੇ ਨੇ ਬੰਨ ਇਸੇ ਸਵਾਰ ਨਾਲ ਕਿੱਸੇ ਘਟਦੇ ਹੋ ਪਰ ਮੈਨੂੰ ਮਾਰੋ ਨਾ ਤੇ ਹੁਣ ਯਾਦ ਕਰ ਤੈਨੂੰ ਬਾਬਾ ਸੁਰਾਵਰ ਸਿੰਘ ਨੇ ਕੀ ਜਵਾਬ ਦਿੱਤਾ ਸੀ ਸੁਚਾਨੰਦ ਜ਼ੁਬਾਨ ਨੂੰ ਲਗਾਮ ਦੇ ਮਜ਼ਲੂਮ ਮਦਿਓ ਦੋਸਤ ਨੇ ਨਿੱਕੀ ਉਹਨਾਂ ਦੀ ਪਹਿਚਾਨ ਹੈ ਸੀਸ ਝੁਕਾ ਕੇ ਆਦਰ ਕਰ ਗੁਰੂ ਗੋਬਿੰਦ ਸਿੰਘ ਉਹਨਾਂ ਦਾ ਨਾਮ ਹੈ ਆਲੋ ਝੁਕਾਤਾ ਸੀਸ ਝੁਕਾਤਾ ਸੀਸ ਆ ਵੇਖੋ ਝੁਕਾਤਾ ਗੁਰੂ ਸਾਹਿਬ ਨੂੰ ਝੁਕਾਤਾ ਤੁਹਾਨੂੰ ਝੁਕਾਤਾ ਇਸ ਸੀਸ ਨੂੰ ਐਸੇ ਤਰ੍ਹਾਂ ਝੁਕਿਆ ਰਹੇ ਸਿਰ ਉੱਪਰ ਚੱਕ ਪਾ ਗੰਡਿਆ ਆਪਣੀ ਸੁਬਾਨ ਨਾਲ ਬੋਲ ਕੇ ਦੱਸ ਫਿਰ ਬਾਬਾ ਫਤਿਹ ਸਿੰਘ ਨੇ ਤੈਨੂੰ ਕੀ ਕਿਹਾ ਸੀ ਸ਼ੁਕਰ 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 ਅਸੀਂ ਤੁਹਾਡੇ ਕੈਦੀ ਆਂ ਨਹੀਂ ਦੱਸੋ ਗੁਰੂ ਪਿਤਾ ਦੀ ਹੁਣ ਤੱਕ ਤੇਰਾ ਸਿਰ ਮੋਢੇ ਤੋਂ ਗਿੱਜਕਾ ਹੋਣਾ ਸੀ ਮੱਸ ਕਰਦੇ ਹੋ ਮੈਨੂੰ ਚਾਹੇ ਠੰਡੇ ਬਰਤਵੇਂ ਚ ਉਮਰ ਪਰ ਕੈਦ ਕਰਦੇ ਹੋ ਪਰ ਮੈਨੂੰ ਬਾਹਰ ਹੋਣਾ ਤੂੰ ਸ਼ੁ크ਰੀਆ ਦਾ ਕਰ ਬਾਬਾ ਫਤੇ ਸਿੰਘ ਜੀ ਦਾ ਜਿਨ੍ਹਾਂ ਨੇ ਤੇਰੀ ਮੌਤਾ ਆਸਾਨ ਜਹਾ ਫਰਮਾਨ ਉਸ ਦਿਨ ਹੀ ਪੜ ਦਿੱਤਾ ਸੀ ਉਹ ਨਾ ਬਸ ਉਹ ਮਾਤਾ ਕਿਹਾ ਤਾਂ ਮੈਨੂੰ ਪੂਰਾ ਕਰਨਾ ਹੀ ਪਵੇਗਾ